ਆ ਜਾਓ ਮਹਾਰਾਜ।
ਕੱਲ ਭਾਜੀ ਇੱਕ ਮਿੰਟ। Okay, okay, okay. Bhullar ਸਾਹਿਬ, ਕੱਲ ਕਵਰੇਜ ਕਰ ਰਹੇ ਮੀਡੀਆ ਕਰਮੀਆਂ ਨਾਲ ਮਿਸਬਿਹੇਵ ਕੀਤਾ ਗਿਆ, ਕੁੱਟਮਾਰ ਕੀਤੀ, ਕੈਮਰੇ ਖੋਹੇ ਗਏ, ਕੀ ਕਹਿਣਾ ਚਾਹੋਗੇ?
ਦੇਖੋ, ਲੋਕਤੰਤਰ ਦਾ ਚੌਥਾ ਥੰਮ੍ਹ ਆ ਪ੍ਰੈਸ ਮੀਡੀਆ, ਤੇ ਹੱਕ ਆ ਇਹਨਾਂ ਦਾ ਵੀ ਜਿਹੜੀਆਂ ਲੋਕਾਂ ਦੀਆਂ ਗੱਲਾਂ ਆ ਜਾਂ ਕੋਈ ਮੁਸ਼ਕਲਾਂ ਆ, ਉਹ ਰੂਬਰੂ ਕੀਤੀਆਂ ਜਾਣ ਸੰਗਤ ਦੇ। ਤੇ ਜੇ ਕੋਈ ਇਹੋ ਜਿਹੀ ਗੱਲ ਹੋਈ ਆ ਤੇ ਮੰਦਭਾਗੀ ਆ ਗੱਲ, ਇਦਾਂ ਕਰਨਾ ਨਹੀਂ ਚਾਹੀਦਾ। ਵੇਖੋ, ਇਹ ਉਹ ਪ੍ਰੈਸ ਆ ਜਿਹੜੀ ਸਾਨੂੰ ਕਵਰੇਜ ਕਰਦੀ ਰਹੀ ਆ ਪਹਿਲਾਂ 2012-13 ਤੋਂ ਲੈ ਕੇ ਤੇ 2022 ਤੱਕ, ਤੇ ਇਦਾਂ ਹੀ ਪ੍ਰੈਸ ਨੇ ਕਵਰੇਜ ਕਰਦੇ ਰਹਿਣਾ ਵਾ। ਜੇ ਕਿਸੇ ਵਿਅਕਤੀ ਨੇ ਇਸ ਤਰ੍ਹਾਂ ਕੀਤਾ ਤੇ ਮਾੜੀ ਗੱਲ ਹੈ।
ਇਹਦੀ ਜਾਂਚ ਹੋਊਗੀ ਜੀ?
ਬਿਲਕੁਲ, ਜੇ ਕੋਈ ਗਲਤ ਅਨਸਰ ਆ, ਜਿਹਨੇ ਕੋਈ ਗਲਤੀ ਕੀਤੀ ਆ, ਉਹਦੀ ਜਾਂਚ ਕਰਾਂਗੇ।
ਪਰ ਉਹਦੇ ਵਿੱਚ ਨਾਂ ਤੁਹਾਡੇ ਸੱਤਾਧਾਰੀ ਪਾਰਟੀ ਦਾ ਲੱਗਦਾ, ਸੱਤਾ ਸੋ ਡਾਕਟਰ ਸਾਹਿਬ ਲੱਗਦਾ ਪਿਆ, ਐਮਐਲਏ ਸਾਹਿਬ ਨੂੰ
ਨਹੀਂ, ਵੇਖੋ, ਐਮਐਲਏ ਸਾਹਿਬ ਤੇ ਆਪ ਵਿਚਾਰੇ ਬਿਮਾਰ ਆ, ਉਹਨਾਂ ਨੇ ਕਿਸੇ ਨੂੰ ਕੀ ਇਸ ਤਰ੍ਹਾਂ ਗਲ ਪਾਉਣਾ ਵਾ। ਬਾਕੀ ਜੇ ਕੋਈ ਦੋਸ਼ੀ ਹੋਊਗਾ, ਆਪਾਂ ਜਾਂਚ ਕਰਾਵਾਂਗੇ।
ਕੈਮਰੇ ਖੋਹੇ ਗਏ ਆ, ਕੀ ਕਹਿਣਾ ਚਾਹੋਗੇ?
ਵੇਖੋ, ਮੈਂ ਤੇ ਇੱਥੇ ਨਹੀਂ ਸੀ ਹੈਗਾ ਤੇ ਮੈਂ ਤਾਂ ਕਿਤੇ ਆਪਣੇ ਕਿਸੇ ਨਿੱਜੀ ਕੰਮ ਵਾਸਤੇ ਬਾਹਰ ਗਿਆ ਸਾਂ ਤੇ ਕੱਲ੍ਹ ਹੀ ਅਜੇ ਆਇਆ ਵਾਂ ਤੇ ਮੇਰੇ ਸਾਥੀਆਂ ਨੇ ਕੋਈ ਧਿਆਨ ਚ ਲਿਆਂਦਾ, ਉਹ ਮੈਂ ਮਿਨਿਸਟਰ ਸਾਹਿਬ ਦੇ ਧਿਆਨ ਚ ਲਿਆਂਦਾ।
ਕੀ ਇਸ ਦੀ ਤੁਸੀਂ ਨਿਖੇਧੀ ਕਰਦੇ ਹੋ, ਜਿਸ ਤਰ੍ਹਾਂ ਦਾ ਹਾਲਾਤ ਬਣੇ, ਜਿਸ ਤਰ੍ਹਾਂ ਦਾ ਇਹਨਾਂ ਨਾਲ ਕੁਛ ਸਲੂਕ ਕੀਤਾ ਗਿਆ ਵਾ?
ਦੇਖੋ, ਪ੍ਰੈਸ ਜਿਹੜੀ ਸਾਡਾ ਚੌਥਾ ਥੰਮ੍ਹ ਆ ਤੇ ਇਹਨੂੰ ਅਸੀਂ ਸਤਿਕਾਰ ਦੇਣਾ ਹੁੰਦਾ ਵਾ ਤੇ ਇਹਨੇ ਲੋਕਾਂ ਦੀ ਜਿਹੜੀ ਆਵਾਜ਼ ਉਹਨੂੰ ਚੁੱਕਣਾ ਹੁੰਦਾ ਵਾ ਤੇ ਮੈਨੂੰ ਲੱਗਦਾ ਵੀ ਕੋਈ ਵੀ ਇਹੋ ਜਿਹੀ ਘਟਨਾ ਜਿਹੜੀ ਕਦੇ ਵੀ ਨਹੀਂ ਘਟਣੀ ਚਾਹੀਦੀ।
ਮੈਂਬਰ ਸਾਹਿਬ, ਕੱਲ ਨਗਰ ਕੌਂਸਲ ਚੋਣਾਂ ਹੋਈਆਂ ਵਾਰਡ ਨੰਬਰ 3 ਦੀਆਂ, ਬੂਥ ਦੇ ਉੱਪਰ ਪੱਤਰਕਾਰ ਤੇ ਹਮਲੇ ਵੀ ਕੀਤੇ ਗਏ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਇਹ ਪੱਤਰਕਾਰ ਤਾਂ ਸਾਡੇ ਭਰਾ ਨੇ, ਅਸੀਂ ਜੇ ਕੋਈ ਪੱਤਰਕਾਰਾਂ ਤੇ ਕਿਸੇ ਨੇ ਹਮਲਾ ਕੀਤਾ ਤਾਂ ਅਸੀਂ ਉਹ ਚੀਜ਼ ਦੀ ਸਖਤ ਸ਼ਬਦਾਂ ਨਿਖੇਧੀ ਕਰਦੇ ਹਾਂ। ਪੱਤਰਕਾਰਾਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਤਾਂ 2022 ਦੇ ਵਿੱਚ ਸਾਡੀ ਸਰਕਾਰ ਬਣੀ। ਵੱਧ ਤੋਂ ਵੱਧ ਇਹਨਾਂ ਨੇ ਸਾਨੂੰ ਸਮਰਥਨ ਦਿੱਤਾ, ਵੱਧ ਤੋਂ ਵੱਧ ਸਾਡੀਆਂ ਖਬਰਾਂ ਚਲਾਈਆਂ। ਤੇ ਜੇ ਕਿਸੇ ਭਰਾ ਨੇ ਪੱਤਰਕਾਰ ਤੇ ਹਮਲਾ ਕੀਤਾ ਤਾਂ ਅਸੀਂ ਉਸ ਚੀਜ਼ ਦੀ ਸਖਤ ਸ਼ਬਦਾਂ ਨਿੰਦਿਆ ਕਰਦੇ ਹਾਂ।
ਪੜਤਾਲ ਹੋਣੀ ਚਾਹੀਦੀ ਇਸ ਗੱਲ ਦੀ, ਜਿਹਦੇ
ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ, ਜੇ ਕਿਸੇ ਨੇ ਗਲਤ ਕੀਤਾ ਭਰਾਵਾਂ ਸਾਡੇ ਨਾਲ, ਉਹ ਪੜਤਾਲ ਹੋਣੀ ਚਾਹੀਦੀ।
ਨਿਖੇਧੀ ਕਰਦੇ ਇਸ ਚੀਜ਼ ਦੀ?
ਬਿਲਕੁਲ ਨਿਖੇਧੀ ਕਰਦੇ ਜੀ।
ਜਾਓਗੇ, ਕੱਲ ਪੱਤਰਕਾਰ ਤੇ ਹਮਲਾ ਹੋਇਆ ਹੈ।
ਜੋ ਵੀ ਆ, ਦੇਖੋ, ਪੱਤਰਕਾਰੀ ਜਿਹੜਾ ਆ ਉਹ ਸਾਡੇ ਲੋਕਤੰਤਰ ਦਾ ਇੱਕ ਥੰਮ੍ਹ ਹੈ। ਮੈਂ ਉਹਦੀ ਨਿਖੇਧੀ ਕਰਦਾ ਆ। ਇਸ ਤਰੀਕੇ ਦੇ ਨਾਲ ਜਿਹੜਾ ਪੱਤਰਕਾਰੀ ਦੇ ਨਾਲ ਜਿਹੜਾ ਵਤੀਰਾ ਹੈ ਉਹ ਨਹੀਂ ਹੋਣਾ ਚਾਹੀਦਾ। ਸੋ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਕੀ ਲੱਗਦਾ ਜਿਸ ਤਰ੍ਹਾਂ ਇਹ ਚੀਜ਼ ਹੋਇਆ ਵਾ, ਜਿਸ ਤਰ੍ਹਾਂ ਇੱਕ ਐਮਐਲਏ ਹੋ ਕੇ ਆਪਣੀ ਘਰ ਦੀ ਨੂੰ ਹਾਰਿਆ ਤੇ ਉਹ ਵੀ ਹਾਰ ਗਈ, ਕੀ ਲੱਗਦਾ ਹੁਣ ਜਿਹੜੀ ਨਗਰ ਕੌਂਸਲ ਦਾ ਪ੍ਰਧਾਨ ਬਣਾਉਣਾ ਕਿੰਨਾ ਕੁ ਔਖਾ ਕੰਮ ਹੋ ਜਾਊਗਾ?
ਨਹੀਂ, ਦੇਖੋ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਉਹਨਾਂ ਨੇ ਫੈਸਲਾ ਕਰਨਾ ਹੈ ਕਿ ਕਿਸ ਨੇ ਜਿੱਤਣਾ ਹੈ, ਕਿਸ ਨੇ ਹਾਰਨਾ ਹੈ। ਜੇ ਤੁਸੀਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਹੋ, ਉਹਨਾਂ ਦੇ ਕੰਮ ਕਰਦੇ ਹੋ, ਲੋਕ ਜਿਤਾ ਵੀ ਦਿੰਦੇ ਨੇ, ਲੋਕ ਹਰਾ ਵੀ ਦਿੰਦੇ ਨੇ। ਬਾਕੀ ਰਹੀ ਗੱਲ ਇੱਥੇ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਦੀ, ਤਾਂ ਪ੍ਰਧਾਨ ਸਾਹਿਬ ਆਮ ਆਦਮੀ ਪਾਰਟੀ ਦਾ ਬਣੇਗਾ, ਕਿਉਂਕਿ ਜਿਹੜੇ ਬਹੁਤੇ ਆਜ਼ਾਦ ਉਮੀਦਵਾਰ ਨੇ ਉਹ ਕੁਝ ਸਾਡੇ ਵਿੱਚੋਂ ਗਏ ਸੀ ਤੇ ਸਾਡੇ ਇਨ ਟੱਚ ਵੀ ਨੇ। ਕੁਝ ਸਾਡੇ ਤਕਰੀਬਨ 8-9 ਦੇ ਤਕਰੀਬਨ ਜਿਹੜੇ ਐਮਸੀ ਨੇ ਉਹ ਸਾਡੇ ਜਿੱਤੇ ਵੀ ਨੇ। ਸੋ ਅਗਲੇ 1-2 ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾ ਕੇ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਪੁਰਾਣੇ ਵਰਕਰਾਂ ਦੇ ਵਿੱਚੋਂ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਅਸੀਂ ਕਮੇਟੀ ਦਾ ਗਠਨ ਕਰਾਂਗੇ ਤੇ ਤਰਨਤਾਰਨ ਸ਼ਹਿਰ ਦੀ ਜਿਹੜੀ ਸੇਵਾ ਹੈ ਉਸ ਨੂੰ ਕਰਾਂਗੇ। ਇਹਦੀ ਪਵਿੱਤਰਤਾ ਦਾ ਖਿਆਲ ਰੱਖਦੇ ਹੋਏ, ਇਹਦੀ ਸੁੰਦਰਤਾ ਨੂੰ ਬਹਾਲ ਕਰਦੇ ਹੋਏ, ਲੋਕਾਂ ਦੀਆਂ ਆਮ ਮੁਸ਼ਕਲਾਂ ਦਾ ਧਿਆਨ ਰੱਖਦੇ ਹੋਏ, ਜਿਹੜੇ ਲੰਬੇ ਸਮੇਂ ਤੋਂ ਕੰਮ ਨਹੀਂ ਹੋ ਸਕੇ, ਚਾਹੇ ਉਹ ਸੀਵਰੇਜ ਦੇ ਹੋਣ, ਚਾਹੇ ਉਹ ਕੂੜੇ ਦੇ ਡੰਪ ਦੇ ਹੋਣ, ਚਾਹੇ ਉਹ ਕਿਸੇ ਵੀ ਤਰੀਕੇ ਦੇ ਹੋਣ, ਉਹ ਹੱਲ ਕਰਾਂਗੇ।
ਸਾਹਿਬ, ਕੱਲ ਵਾਰਡ ਨੰਬਰ 3 ਜਿਹੜੇ ਬੂਥਾਂ ਤੇ ਹਮਲਾ ਹੋਇਆ, ਕੈਪਚਰਿੰਗ ਹੋਈ, ਉਸ ਤੋਂ ਬਾਅਦ ਪੱਤਰਕਾਰਾਂ ਤੇ ਵੀ ਹਮਲਾ ਕੀਤਾ, ਮੋਬਾਈਲ ਤੱਕ ਖੋਹੇ ਗਏ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਮੈਂ ਉਸ ਸਮੇਂ ਇੱਥੇ ਨਹੀਂ ਸੀ ਜਿਹੜੀ ਤੁਸੀਂ ਗੱਲ ਦੱਸੀ ਹੈ, ਪਰ ਜੇਕਰ ਪੱਤਰਕਾਰਾਂ ਨਾਲ ਕੋਈ ਇਦਾਂ ਦੀ ਗੱਲ ਹੁੰਦੀ ਹੈ ਤਾਂ ਬਹੁਤ ਨਿੰਦਣਯੋਗ ਹੈ, ਕਿਉਂਕਿ ਸਾਡਾ ਇੱਕ ਬੜਾ ਸਮਾਜ ਦਾ ਅੰਗ ਹੈ, ਜਿਹੜੇ ਸਾਡੇ ਸੱਚ ਝੂਠ ਨੂੰ ਦਿਖਾਉਂਦੇ ਆ, ਬੜੀਆਂ ਲੁਕੀਆਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਉਂਦੇ ਆ। ਜੇਕਰ ਤੁਹਾਡੇ ਨਾਲ ਕਿਸੇ ਵੀ ਪੱਤਰਕਾਰ ਭਾਈਚਾਰੇ ਨਾਲ ਕੋਈ ਬਦਸਲੂਕੀ ਕੀਤੀ ਹੈ ਤਾਂ ਬੜੀ ਨਿੰਦਣਯੋਗ ਹੈ, ਨਹੀਂ ਹੋਣੀ ਚਾਹੀਦੀ।
ਤੁਸੀਂ ਸਰਕਾਰ ਦੇ ਅਹੁਦੇਦਾਰ ਹੋ, ਪੱਤਰਕਾਰਾਂ ਦੀ ਸੇਫਟੀ ਬਾਰੇ ਸਰਕਾਰ ਤੱਕ ਕਿਹੜੀ ਗੱਲ ਪਹੁੰਚਾਉਣੀ ਚਾਹੁੰਦੇ ਹੋ?
ਅਸੀਂ ਹੁਣੇ ਵੀ ਆਪਣਾ ਮਿਨਿਸਟਰ ਸਾਹਿਬ ਆਏ ਸੀ, ਸਾਰੇ ਉੱਥੇ ਡਿਸਕਸ਼ਨ ਕੀਤੀ ਸੀ ਕਿ ਜਿਹੜੇ ਸਾਥੀ ਸਾਡੇ ਵਧੀਆ ਤਰੀਕੇ ਨਾਲ ਨਸ਼ਿਆਂ ਦੇ ਅਨਸਰਾਂ ਦੇ ਨਾਲ ਜਾਂ ਦੂਜੀਆਂ ਚੀਜ਼ਾਂ ਉਜਾਗਰ ਕਰਦੇ ਆ, ਉਹਨਾਂ ਦੀ ਸੇਫਟੀ ਵਾਸਤੇ ਅਸੀਂ ਕੀ ਕਰ ਸਕਦੇ ਹਾਂ। ਜਿਵੇਂ ਕੁਝ ਸਾਥੀਆਂ ਨੂੰ ਵੈਪਨ ਦੀ ਰਿਕੁਆਇਰਮੈਂਟ ਹੈਗੀ, ਅਸਲਾ, ਲਾਇਸੈਂਸ, ਇਹ ਉਹ। ਅੱਜ ਅਸੀਂ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਔਰ ਮੰਤਰੀ ਸਾਹਿਬ ਨੇ ਸਾਰਿਆਂ ਨੇ ਅਸੀਂ ਕਿਹਾ ਸੀ ਕਿ ਇਹਨਾਂ ਨੂੰ ਅਸੀਂ ਜਿਹੜੀ ਆਪਣੀ ਸਿਕਿਉਰਿਟੀ ਵਾਸਤੇ ਜਿਹੜੇ ਅਸਲਾ, ਲਾਇਸੈਂਸ ਆ ਜਾਂ ਜਿਹਨਾਂ ਨੂੰ ਹੋਰ ਜਿਹੜੀਆਂ ਇਹਨਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪ੍ਰੋਵਾਈਡ ਕਰਾਈਏ, ਤਾਂ ਕਿ ਜਿਹੜੇ ਉਸ ਬਾਤ ਤੁਸੀਂ ਜਿਵੇਂ ਗਲਤ ਅਨਸਰਾਂ ਖਬਰਾਂ ਚਲਾਉਣੀਆਂ ਨੇ ਤੇ ਤੁਹਾਡੀ ਸੇਫਟੀ ਜ਼ਰੂਰੀ ਹੈ। ਉਸ ਉੱਤੇ ਵਿਸ਼ੇ ਦੇ ਉੱਤੇ ਸਾਡੀ ਲੰਮੀ ਚਰਚਾ ਹੋਈ ਆ, ਪਰ ਉਹ ਓਪਨਲੀ ਮੈਨੂੰ ਨਹੀਂ ਕਹਿਣਾ ਚਾਹੀਦਾ ਸੀ, ਪਰ ਹੁਣ ਤੁਸੀਂ ਕਹਿਣ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਅਸੀਂ ਇਹਦੇ ਕਰਕੇ ਰੱਖਾਂਗੇ।
ਆਮ ਆਦਮੀ ਪਾਰਟੀ ਦੀ ਕਿਹੜੀ ਐਡੀ ਮਜਬੂਰੀ ਸੀ ਕਿ ਐਮਐਲਏ ਦੀ ਘਰ ਦੀ ਨੂੰ ਟਿਕਟ ਦੇਣੀ ਪਈ?
ਵੇਖੋ, ਉਹ ਮੇਰਾ ਮੈਟਰ ਨਹੀਂ ਗਾ ਉਹ। ਵੇਖੋ, ਜੇਕਰ ਕੋਈ ਲੜਨਾ ਚਾਹੁੰਦਾ, ਤੁਸੀਂ ਜਿਹੜਾ ਵੀ ਉੱਥੇ ਕਿੰਨੇ ਕੈਂਡੀਡੇਟ ਲੜੇ ਸੀ ਨਾ, ਉਹ ਸਾਰਿਆਂ ਦੀ ਆਪਣੀ ਇੱਛਾ ਸੀ ਜਾਂ ਹਰ ਇੱਕ ਨੂੰ ਅਧਿਕਾਰ ਹੈ, ਕੋਈ ਵੀ ਲੜ ਸਕਦਾ। ਕੋਈ ਇਦਾਂ ਦਾ ਤੇ ਕਨਸਟੀਟਿਊਸ਼ਨ ਹੈ ਨਹੀਂ ਕੋਈ ਲੜ ਨਹੀਂ ਸਕਦਾ।
ਅਸੀਂ ਤੇ ਉਸ ਚੀਜ਼ ਦੀ ਨਿਖੇਧੀ ਕਰਾਂਗੇ।
ਔਲਖ ਸਾਹਿਬ, ਕੱਲ ਪੱਤਰਕਾਰਾਂ ਤੇ ਨਗਰ ਕੌਂਸਲ ਚੋਣਾਂ ਦੌਰਾਨ ਹਮਲਾ ਹੋਇਆ ਆ, ਪੁਲਿਸ ਵੱਲੋਂ ਗੁੰਡਾਗਰਦੀ ਕੀਤੀ ਗਈ ਆ, ਇਸ ਮਾਮਲੇ ਦੀ ਤੁਹਾਡੇ ਵੱਲੋਂ ਕੀ ਕਹਿਣਾ ਹੈ?
ਦੇਖੋ ਜੀ, ਮੈਂ ਉੱਥੇ ਹਾਜ਼ਰ ਨਹੀਂ ਸੀ, ਪਰ ਅਗਰ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਉਹਦੀ ਅਸੀਂ ਨਿਖੇਧੀ ਕਰਦੇ।
ਪਰ ਜਿਸ ਤਰ੍ਹਾਂ ਦਾ ਇਹ ਸੀਟ ਹਾਰ ਗਈ ਆ, ਕੀ ਲੱਗਦਾ ਨਹੀਂ ਵੀ ਲੋਕਾਂ ਦਾ ਜਿਹੜਾ ਮੋਹ ਜਿਹੜਾ ਆਮ ਆਦਮੀ ਪਾਰਟੀ ਤੋਂ ਭੰਗ ਹੋ ਗਿਆ, ਲੋਕ ਨਹੀਂ ਚਾਹੁੰਦੇ ਵੀ ਇਸ ਹਲਕੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਆਵੇ?
ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਜੀ। ਇੱਕ ਆਦਮੀ ਦੇ ਹਾਰਨ ਨਾਲ ਕਦੀ ਪਾਰਟੀਆਂ ਖਤਮ ਨਹੀਂ ਹੋ ਸਕਦੀਆਂ। ਉਹ ਹੋ ਸਕਦਾ ਕਿਸੇ ਨਿੱਜੀ ਲੋਕਾਂ ਦਾ ਵਿਰੋਧ ਹੋਵੇ, ਪਾਰਟੀ ਨਾਲ ਕੋਈ ਵਿਰੋਧ ਨਹੀਂ। ਪਾਰਟੀ ਦੇ ਨਾਲ ਲੋਕੀ ਅੱਜ ਵੀ ਖੜ੍ਹੇ ਆ, ਤੁਸੀਂ ਦੇਖ ਲੋਗੇ, ਹੁਣ ਵੀ ਖੜ੍ਹੇ ਆ। ਸ਼ਹਿਰ ਦੇ ਵਿੱਚ ਵੀ ਲੋਕਾਂ ਨੇ ਕਿਸ ਤਰ੍ਹਾਂ ਧੜਾ ਧੜ ਵੋਟਾਂ ਪਾਈਆਂ। ਅੱਠ ਉਮੀਦਵਾਰ ਸਾਡੇ ਪਾਰਟੀ ਦੇ ਚੋਣ ਨਿਸ਼ਾਨ ਤੇ ਜਿੱਤੇ, ਚਾਰ ਸਾਡੇ ਜਿਹੜੇ ਸਾਡੇ ਹੀ ਪਾਰਟੀ ਦੇ ਉਮੀਦਵਾਰ ਸੀ, ਉਹ ਚਾਰ ਜਿੱਤੇ।
25 ਦੀ 25 ਵਾਰਡਾਂ ਜਿੱਤਣ ਦੀ ਗੱਲ ਕੀਤੀ ਗਈ, ਪਰ ਲੋਕਾਂ ਨੇ ਫਤਵਾ ਨਹੀਂ ਦਿੱਤਾ।
ਉਹ ਲੋਕਾਂ ਦੇ ਫਤਵਾ ਹਮੇਸ਼ਾ ਇਦਾਂ ਹੀ ਹੁੰਦਾ ਜੀ, ਕਦੀ ਵੀ ਕੋਈ 100% ਕੋਈ ਵੀ ਪਾਰਟੀ ਨਹੀਂ ਜਿੱਤ ਸਕਦੀ। ਮੈਂ ਇਸ ਨੂੰ ਬਹੁਤ ਵੱਡੀ ਜਿੱਤ ਗਿਣਦਾ। ਸਾਡੇ ਕੋਲ ਤਕਰੀਬਨ ਅੱਜ ਦੀ ਤਕਰੀਬਨ 17-18 ਉਮੀਦਵਾਰ ਸਾਡੇ ਕੋਲ ਆ। ਆਮ ਆਦਮੀ ਪਾਰਟੀ ਬੜੀ ਸ਼ਾਨ ਦੇ ਨਾਲ ਨਗਰ ਦਾ ਚੇਅਰਮੈਨ ਬਣਾਏਗਾ।
ਕੀ ਲੱਗਦਾ ਜਿਸ ਤਰ੍ਹਾਂ ਲੋਕਾਂ ਨੇ ਐਰਕਾ ਨਹੀਂ ਮੂੰਹ ਲਾਉਣ ਡੇ, ਕੀ ਲੱਗਦਾ ਜਿਸ ਤਰ੍ਹਾਂ ਧੱਕੇ ਪੱਤਰਕਾਰਾਂ ਨਾਲ ਕੀਤੇ ਜਾ ਰਹੇ ਆ, ਇਸ ਤੋਂ ਬਾਅਦ ਪੱਤਰਕਾਰ ਮੀਡੀਆ ਸਾਥ ਦਊਗਾ?
ਨਹੀਂ ਜੀ, ਪੱਤਰਕਾਰ ਮੀਡੀਆ ਦਾ ਅਸੀਂ ਸਤਿਕਾਰ ਕੀਤਾ, ਸਤਿਕਾਰ ਹਮੇਸ਼ਾ ਕਰਾਂਗੇ। ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ। 2027 ਦੇ ਵਿੱਚ ਇੰਡੀਪੈਂਡੈਂਟ ਸਰਕਾਰ ਬਣੂਗੀ, ਤੁਸੀਂ ਦੇਖ ਲਿਓ, ਪਿਓਰ ਪੂਰ ਦੁਬਾਰਾ ਰਿਪੀਟ ਹੋਏਗੀ ਸਰਕਾਰ ਸਾਡੀ।
ਸੰਧੂ ਸਾਹਿਬ, ਕੱਲ ਨਗਰ ਕੌਂਸਲ ਚੋਣਾਂ 'ਚ ਪੱਤਰਕਾਰ ਤੇ ਹਮਲੇ ਹੋਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬੇਨਤੀ ਕੀਤੀ।
ਵੇਖੋ, ਪੱਤਰਕਾਰ ਜਿਹੜੇ ਹੁੰਦੇ ਆ, ਸਮਾਜ ਦਾ ਚੌਥਾ ਥੰਮ੍ਹ ਆ। ਇਹਨਾਂ ਤੋਂ ਬਗੈਰ ਕੋਈ ਗਤੀ ਨਹੀਂ ਕਿਸੇ ਸਰਕਾਰ ਦੀ ਵੀ। ਇਹਨਾਂ ਨੂੰ ਨਾਲ ਲੈ ਕੇ ਪਿਆਰ ਸਤਿਕਾਰ ਨਾਲ ਜਿਹੜੀ ਜਨਤਾ ਦੀ ਸੱਚੀ ਆਵਾਜ਼ ਉੱਠਣੀ ਚਾਹੀਦੀ ਹੈ, ਤੇ ਜੇ ਕੋਈ ਸੱਚੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਕੋਈ ਵੀ ਅਨਸਰ ਵਾ, ਅਸੀਂ ਉਹਨੂੰ ਪੁਰਜ਼ੋਰ ਉਹਦੀ ਨਿੰਦਿਆ ਕਰਦੇ ਹਾਂ।
ਕੀ ਲੱਗਦਾ ਜਿਸ ਤਰ੍ਹਾਂ ਦੇ ਹਮਲੇ ਹੋਏ ਆ, ਕੀ ਲੱਗਦਾ ਇਸ ਤੋਂ ਬਾਅਦ ਇਹ ਜਿਹੜੇ ਮੀਡੀਆ ਵਾਲਾ ਕੋਈ ਕਵਰੇਜ ਕਰਨ ਦੌਰਾਨ ਵੀ ਨਹੀਂ ਲੱਗੇਗਾ ਵੀ ਗਾਂਹ ਜਾਣਾ ਕਿ ਨਹੀਂ ਜਾਣਾ?
ਵੇਖੋ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਹਾਂ ਕਿ ਇਹ ਜਿਹੜਾ ਪੱਤਰਕਾਰ ਭਾਈਚਾਰਾ ਨਾ ਜੀ, ਇਹ ਸਮਾਜ ਦਾ, ਪੂਰੀ ਦੁਨੀਆ ਦਾ ਇੱਕ ਰਾਜ ਕਰਨ ਦਾ ਚੌਥਾ ਥੰਮ੍ਹ ਆ। ਇਹਨਾਂ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਜਿਹੜੇ ਸਿਆਣੇ ਸਹਿਣਸ਼ੀਲਤਾ ਵਾਲੇ ਲੀਡਰ ਵਾ, ਉਹ ਇਹਨਾਂ ਨੂੰ ਗੱਲਬਾਤ ਕਰਦੇ ਆ, ਇਹਨਾਂ ਨੂੰ ਖਬਰਾਂ ਦਿੰਦੇ ਆ, ਜੋ ਕੋਈ ਤੁਸੀਂ ਪੁੱਛਦੇ ਜਵਾਬ ਸਵਾਲ ਦਿੰਦੇ ਆ, ਕਿਉਂਕਿ ਪੱਤਰਕਾਰ ਭਾਈਚਾਰੇ ਦਾ ਬਹੁਤ ਅਹਿਮ ਰੋਲ ਹੁੰਦਾ ਸਰਕਾਰਾਂ ਦੇ ਤਖਤੇ ਪਲਟਣ 'ਚ, ਸਰਕਾਰਾਂ ਬਣਾਉਣ 'ਚ। ਪਰ ਅਸੀਂ ਕਹਿੰਦੇ ਆ ਵੀ ਪੱਤਰਕਾਰ ਭਾਈਚਾਰੇ ਦੇ ਖਿਲਾਫ ਜਿਹੜਾ ਇਹੋ ਜਿਹਾ ਕੋਈ ਵੀ ਕੰਮ ਜਾਂ ਬੁਰਿਆਈ ਵਾਲਾ ਜਾਂ ਝਗੜੇ ਵਾਲਾ ਜਾਂ ਉਹਨਾਂ ਦੇ ਗਲ ਪੈਣਾ, ਉਹ ਬਹੁਤ ਪੁਰਜ਼ੋਰ ਅਸੀਂ ਤੇ ਨਿੰਦਿਆ ਕਰਦੇ।
ਇੱਕ ਕੀ ਲੱਗਦਾ ਹੁਣ ਨੈਤਿਕਤਾ ਆਧਾਰ ਤੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ?
ਵੇਖੋ ਜੀ, ਉਹ ਜਿਹੜਾ ਜਨਤਾ ਦਾ ਫਤਵਾ ਹੁੰਦਾ ਨਾ ਜੀ, ਉਹ ਕੀਤਿਆਂ ਕੰਮਾਂ ਨੂੰ ਫਤਵਾ ਮਿਲਦਾ। ਜਿਸ ਕਿਸੇ ਵੀ ਏਰੀਏ ਦੀ ਸੇਵਾ ਮਿਲੀ ਆ, ਉਹਨੂੰ ਵਧੀਆ ਤਰੀਕੇ ਨਾਲ ਕਰਾਂਗੇ, ਜਨਤਾ ਨੂੰ ਅਸੀਂ ਮਿਲਾਂਗੇ ਗਿਲਾਂਗੇ, ਉਹਨਾਂ ਦੇ ਕੰਮ ਕਰਾਂਗੇ ਤੇ ਜਨਤਾ ਸਾਥ ਦਿੰਦੀ ਹੈ। ਜੇ ਜਨਤਾ ਨੂੰ ਅਸੀਂ ਰਾਜ ਤਾਜ ਆਏ ਤੋਂ ਨਹੀਂ ਮਿਲਦੇ, ਬੂਹਾ ਨਾ ਖੋਲ੍ਹਾਂਗੇ ਜਾਂ ਉਹਨਾਂ ਦੀ ਗੱਲਬਾਤ ਦੁੱਖ ਤਕਲੀਫ ਵੇਲੇ ਨਹੀਂ ਸਹਾਈ ਹੋਵਾਂਗੇ, ਤੇ ਫਿਰ ਜਨਤਾ ਇਹੋ ਫਤਵੇ ਕਈ ਥਾਂ ਅੱਗੇ ਵੀ ਹੋਰ ਜਗ੍ਹਾ ਤੇ ਆਉਂਦੇ ਰਹਿੰਦੇ ਆ। ਪਬਲਿਕ ਦਾ ਇਹ ਆਪਣਾ ਡਿਸੀਜਨ ਹੁੰਦਾ ਵਾ ਵੀ ਜੇ ਕੋਈ ਕੰਮ ਕਰਦਾ, ਸੇਵਾ ਕਰਦਾ ਵਾ ਆਪਣੇ ਕੈਰੀਅਰ ਤੇ ਰਹਿ ਕੇ, ਉਹਨੂੰ ਦੂਸਰੀ ਵਾਰ ਮੌਕਾ ਦਿੰਦੇ ਆ।